ਧੰਨ ਧੰਨ ਪੀਰ ਬਾਬਾ ਸ਼ਾਹ ਮਦਾਰ ਜੀ ਦੇ ਸਾਲਾਨਾ ਜੋੜ ਮੇਲੇ ਮੌਕੇ ਪ੍ਰਬੰਧਕ ਕਮੇਟੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ 26 ਅਤੇ 27 ਜੂਨ ਨੂੰ ਦਿਨ ਬੁੱਧਵਾਰ, ਵੀਰਵਾਰ ਨੂੰ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਮਹਿੰਦੀ ਰਸਮ 26 ਜੂਨ ਅਤੇ ਝੰਡੇ ਦੀ ਰਸਮ 27 ਜੂਨ ਨੂੰ ਹੋਵੇਗੀ। ਇਸ ਮੌਕੇ ਹੀਰਾ ਕਵਾਲ ਵੱਲੋਂ ਧੰਨ ਧੰਨ ਪੀਰ ਬਾਬਾ ਸ਼ਾਹ ਮਦਾਰ ਜੀ ਦੀਆਂ ਕਵਾਲੀਆਂ ਦਾ ਗੁਣਗਾਨ ਕੀਤਾ ਜਾਵੇਗਾ। ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਮੇਲੇ ਵਿੱਚ ਪਹੁੰਚ ਕੇ ਮੇਲੇ ਦੀਆਂ ਰੌਣਕਾਂ ਵਧਾਉਣ। ਪ੍ਰਬੰਧਕ ਕਮੇਟੀ ਨੇ ਦੱਸਿਆ ਕਿ ਹਰ ਮਨੁੱਖ ਲਗਾਵੇ ਇੱਕ ਰੁੱਖ ਸੰਸਥਾ ਤੋਂ ਪ੍ਰੇਰਨਾ ਲੈਂਦੇ ਹੋਏ ਪੀਰ ਬਾਬਾ ਸ਼ਾਹ ਮਦਾਰ ਜੀ ਪ੍ਰਬੰਧਕ ਕਮੇਟੀ patti ਸ਼ਹਿਰ ਵਿੱਚ ਵੀ ਪੌਦੇ ਲਗਾਵੇਗੀ ਅਤੇ patti ਸਿਟੀ ਨੂੰ green ਸਿਟੀ ਬਣਾਉਣ ਵਿੱਚ ਆਪਣਾ ਅਹਿਮ ਯੋਗਦਾਨ ਪਾਵੇਗੀ।
ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਧੰਨ ਧੰਨ ਬਾਬਾ ਸ਼ਾਹ ਮਦਾਰ ਜੀ ਦਾ ਮੇਲਾ ਜੋ ਹਰ ਸਾਲ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ, ਇਹ ਦਿਨ 26 ਤੇ 27 ਜੂਨ ਨੂੰ ਮਨਾਇਆ ਜਾ ਰਿਹਾ ਹੈ ਤੇ ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ, ਨਾਲੇ ਬਾਬਾ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਸਾਡੇ ਸਾਰੇ ਛੋਟੇ ਵੱਡੇ ਵੀਰ ਭੈਣ ਭਰਾਵਾਂ ਵੱਲੋਂ ਇਹੋ ਬੇਨਤੀ ਕੀਤੀ ਜਾਂਦੀ ਹੈ ਕਿ ਮੇਲੇ ਦੇ ਵਿੱਚ ਕੋਈ ਵੀ ਇਹੋ ਜਿਹੀ ਹੁੱਲੜਬਾਜ਼ੀ ਨਾ ਕੀਤੀ ਜਾਵੇ, ਤਾਂ ਜੇ ਸਾਫ਼ ਸੁਥਰਾ ਮਹਾਰਾਜ ਦੇ ਦਰਸ਼ਨ ਕਰਕੇ ਮੇਲਾ ਮਨਾਇਆ ਜਾਵੇ।
ਸੰਗਤਾਂ ਦੀ ਜੈ ਪੀਰਾਂ ਦੀ। ਆਪ ਸਾਰੀ ਸੰਗਤ ਨੂੰ ਸੁਣ ਕੇ ਬੜੀ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਪੂ ਸ਼ਾਹ ਮਦਾਰ ਜਿੰਦਾ ਪੀਰ ਦਾ ਮੇਲਾ ਮਨਾਇਆ ਜਾ ਰਿਹਾ ਹੈ ਉੱਚੀ ਘਾਟੀ ਦੇ ਉੱਪਰ, ਜੋ ਕਿ ਪੁਰਾਣੀਆਂ ਸਦੀਆਂ ਤੋਂ ਮਨਾਇਆ ਜਾ ਰਿਹਾ ਹੈ। ਸੋ 26 ਜੂਨ, 26, 27 ਜੂਨ ਨੂੰ ਮੇਲਾ ਮਨਾਇਆ ਜਾ ਰਿਹਾ ਹੈ।
26, 27।
26 ਜੂਨ ਨੂੰ ਬਾਬਾ ਜੀ ਦੀ ਮਹਿੰਦੀ ਡੋਰੀ ਕੀਤੀ ਜਾਵੇਗੀ, ਝੰਡੇ ਦੀ ਰਸਮ ਹੋਵੇਗੀ। 27 ਤਰੀਕ ਨੂੰ ਲੰਗਰ ਭੰਡਾਰੇ ਲੱਗਣਗੇ, ਰਾਤ ਨੂੰ ਕਵਾਲੀ ਮਹਿਫਲ ਲੱਗੇਗੀ। ਸੋ ਮੁਹੱਲੇ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਸਾਰੇ ਸਹਿਯੋਗ, ਸ਼ਹਿਰ ਦੇ ਸਹਿਯੋਗ ਦੇ ਨਾਲ ਇਹੋ ਜਿਹੇ ਵੱਡੇ ਵੱਡੇ ਉਰਸ ਮਨਾਏ ਜਾਂਦੇ ਹਨ। ਸੋ ਜੋ ਵੀ ਕੋਈ ਦਾਨੀ ਸੱਜਣ ਬਾਬਾ ਜੀ ਦੇ ਮੇਲੇ ਵਾਸਤੇ ਉਗਰਾਹੀ ਦੇਣੀ ਚਾਹੁੰਦਾ ਹੈ, ਦਰਬਾਰ ਤੇ ਪਹੁੰਚ ਕੇ ਕਮੇਟੀ ਮੈਂਬਰਾਂ ਦੇ ਨਾਲ ਸੰਪਰਕ ਕੀਤਾ ਜਾਵੇ। ਸੋ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ। ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਇਜਾਜ਼ਤ ਹਾਂ। ਜੈ ਪੀਰਾਂ ਦੀ। ਵਜਾਈਏ ਧਮਾਲ।